ਵਾਹਿਗੁਰੂ ਬੋਲ।
ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਸਤਿਨਾਮ ਸ੍ਰੀ ਵਾਹਿਗੁਰੂ। ਚੱਲਾਂ ਤੋਂ ਭਿੱਜੇ ਕੰਬਲੀ, ਚੱਲਾਂ ਤੋਂ ਭਿੱਜੇ ਕੰਬਲੀ।
ਚੱਲਾਂ ਤੋਂ ਭਿੱਜੇ ਕੰਬਲੀ, ਚੱਲਾਂ ਤੋਂ ਭਿੱਜੇ ਕੰਬਲੀ।
ਰਾਹਾਂ ਤੋਂ ਭਿੱਜੇ ਕੰਬਲੀ, ਅੱਲਾ ਬਰਸੇ ਮੇਹੋ, ਅੱਲਾ ਬਰਸੇ ਮੇਹੋ।
ਚੱਲਾਂ ਭਿੱਜੇ ਕੰਬਲੀ, ਅੱਲਾ ਬਰਸੇ ਮੇਹੋ, ਅੱਲਾ ਬਰਸੇ।
ਤਕਦੀਰਾਂ ਨੂੰ।
ਉਹ ਗੰਢਦਾ ਤਕਦੀਰਾਂ ਨੂੰ, ਉਹ ਗੰਢਦਾ ਤਕਦੀਰਾਂ ਨੂੰ।
ਇੱਕ ਪਲ ਦੇ ਵਿੱਚ ਬਦਲ ਦੇਵੇ ਮੱਥੇ ਦੀਆਂ ਲਕੀਰਾਂ ਨੂੰ, ਇੱਕ ਪਲ ਦੇ ਵਿੱਚ ਬਦਲ ਦੇਵੇ ਉਹ ਮੱਥੇ ਦੀਆਂ ਲਕੀਰਾਂ ਨੂੰ।
ਇੱਕ ਪਲ ਦੇ ਵਿੱਚ ਬਦਲ ਦੇਵੇ ਉਹ ਮੱਥੇ ਦੀਆਂ ਲਕੀਰਾਂ ਨੂੰ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ,
ਹੋ ਰਹੀ ਆ ਜੀ ਤੇਰੀ
ਜੈ ਜੈਕਾਰ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ। ਹੋ ਰਹੀ ਆ ਜੀ ਤੇਰੀ ਜੈ ਜੈਕਾਰ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ।
ਹੋ ਰਹੀ ਆ ਜੀ ਤੇਰੀ ਜੈ ਜੈਕਾਰ, ਹੋ ਰਹੀ ਆ ਜੀ ਤੇਰੀ ਜੈ ਜੈਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ। ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ ਦੇਖੇ।
ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ ਦੇਖੇ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਇਹ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ। ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ।
ਬਾਣੀ ਤੁਹਾਨੂੰ ਵਾਜਾਂ ਮਾਰਦੀ। ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ।
ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ। ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ।
ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ। ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ। ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ।
ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ। ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ।
ਮੇਰੇ ਪਿਆਰੇ ਜੀ ਬਾਣੀ ਤੁਹਾਨੂੰ ਵਾਜਾਂ ਮਾਰਦੀ। ਮੇਰੇ ਪਿਆਰੇ ਜੀ ਬਾਣੀ ਤੁਹਾਨੂੰ ਵਾਜਾਂ ਮਾਰਦੀ।
ਮੇਰੇ ਪਿਆਰੇ ਜੀ ਬਾਣੀ ਤੁਹਾਨੂੰ ਵਾਜਾਂ ਮਾਰਦੀ। ਮੇਰੇ ਪਿਆਰੇ ਜੀ ਬਾਣੀ ਤੁਹਾਨੂੰ ਵਾਜਾਂ ਮਾਰਦੀ।
ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ। ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ।
ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ। ਗੁਰੂ ਘਰ ਆਜੋ ਗੁਰੂ ਦੇ ਪਿਆਰਿਓ, ਬਾਣੀ ਤੁਹਾਨੂੰ ਵਾਜਾਂ ਮਾਰਦੀ। ਭਾਗ ਜਿਨ੍ਹਾਂ ਦੇ ਮੰਦੇ ਦਿੱਤੀ ਬਾਂਗ ਤੋਂ ਨਾ ਜਾਗਦੇ। ਭਾਗ ਜਿਨ੍ਹਾਂ ਦੇ ਮੰਦੇ ਦਿੱਤੀ ਬਾਂਗ ਤੋਂ ਨਾ ਜਾਗਦੇ।
ਭਾਗ ਜਿਨ੍ਹਾਂ ਦੇ ਮੰਦੇ ਦਿੱਤੀ ਬਾਂਗ ਤੋਂ ਨਾ ਜਾਗਦੇ। ਭਾਗ ਜਿਨ੍ਹਾਂ ਦੇ ਮੰਦੇ ਦਿੱਤੀ ਬਾਂਗ ਤੋਂ ਨਾ ਜਾਗਦੇ।
ਭਾਗ ਜਿਨ੍ਹਾਂ ਦੇ ਮੰਦੇ ਦਿੱਤੀ ਬਾਂਗ ਤੋਂ ਨਾ ਜਾਗਦੇ। ਭਾਗ ਜਿਨ੍ਹਾਂ ਦੇ ਮੰਦੇ ਦਿੱਤੀ ਬਾਂਗ ਤੋਂ ਨਾ ਜਾਗਦੇ।
ਭਾਗ ਜਿਨ੍ਹਾਂ ਦੇ ਮੰਦੇ ਦਿੱਤੀ ਬਾਂਗ ਤੋਂ ਨਾ ਭਾਗ ਦਿਆਂ ਦੇ ਮੰਦਰ ਦੀ ਵਾਟ ਤੋਂ ਨਾ ਜਾਗਦੀ।
ਪ੍ਰਭਾਤ ਫੇਰੀ ਆਈ ਐ, ਪ੍ਰਭਾਤ ਫੇਰੀ ਆਈ ਐ,
ਪ੍ਰਭਾਤ ਫੇਰੀ ਆਈ ਐ, ਪ੍ਰਭਾਤ ਫੇਰੀ ਆਈ ਐ।
ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਐ।
ਨਾਨਕ ਨਾਮ ਧਿਆ ਲੋ ਜੀ, ਪ੍ਰਭਾਤ ਫੇਰੀ ਆਈ ਐ।
ਨਾਨਕ ਨਾਮ ਧਿਆ ਲੋ ਜੀ, ਨਾਨਕ ਨਾਮ ਧਿਆ ਲੋ ਜੀ,
ਨਾਨਕ ਨਾਮ ਧਿਆ ਲੋ ਜੀ, ਨਾਨਕ ਨਾਮ ਧਿਆ ਲੋ ਜੀ।
ਪ੍ਰਭਾਤ ਫੇਰੀ ਆਈ ਐ, ਪ੍ਰਭਾਤ ਫੇਰੀ ਆਈ ਐ,
ਪ੍ਰਭਾਤ ਫੇਰੀ ਆਈ ਐ, ਪ੍ਰਭਾਤ ਫੇਰੀ ਆਈ ਐ।
ਸਤਿਗੁਰ ਦੇ ਗੁਣ ਗਾ ਲੋ ਜੀ, ਸਤਿਗੁਰ ਦੇ ਗੁਣ ਗਾ ਲੋ ਜੀ,
ਸਤਿਗੁਰ ਦੇ ਗੁਣ ਗਾ ਲੋ ਜੀ, ਸਤਿਗੁਰ ਦੇ ਗੁਣ ਗਾ ਲੋ ਜੀ।
ਪ੍ਰਭਾਤ ਫੇਰੀ ਆਈ ਐ, ਪ੍ਰਭਾਤ ਫੇਰੀ ਆਈ ਐ,
ਪ੍ਰਭਾਤ ਫੇਰੀ ਆਈ ਐ, ਪ੍ਰਭਾਤ ਫੇਰੀ ਆਈ ਐ।
ਸਤਖੰਡ ਤੋਂ ਫੇਰੀ ਆਈ ਐ, ਸਤਖੰਡ ਤੋਂ ਫੇਰੀ ਆਈ ਐ,
ਸਤਖੰਡ ਤੋਂ ਫੇਰੀ ਆਈ ਐ, ਸਤਖੰਡ ਤੋਂ ਫੇਰੀ ਆਈ ਐ।
ਸਤਖੰਡ ਤੋਂ ਫੇਰੀ ਆਈ ਐ, ਸਤਖੰਡ ਤੋਂ ਫੇਰੀ ਆਈ ਐ,
ਸਤਖੰਡ ਤੋਂ ਫੇਰੀ ਆਈ ਐ, ਸਤਖੰਡ ਤੋਂ ਫੇਰੀ ਆਈ ਐ।
ਤੁਹਾਡੇ ਆਉਣ ਦੀ ਦਾਤਾ ਜੀ ਵਧਾਈ ਹੋਵੇ, ਤੁਹਾਡੇ ਆਉਣ ਦੀ ਦਾਤਾ ਜੀ ਵਧਾਈ ਹੋਵੇ,
ਤੁਹਾਡੇ ਆਉਣ ਦੀ ਦਾਤਾ ਜੀ ਵਧਾਈ ਹੋਵੇ, ਤੁਹਾਡੇ ਆਉਣ ਦੀ ਦਾਤਾ ਜੀ ਵਧਾਈ ਹੋਵੇ।
ਸਾਰੇ ਜੱਗ ਵਿੱਚ ਤੇਰੀ ਸੁਣਾਈ ਹੋਵੇ, ਸਾਰੇ ਜੱਗ। ਆਪਣੇ ਮੁਰਸ਼ਿਦ ਨੂੰ ਮਿਲਣ ਵਾਸਤੇ ਜਾਂਦੇ ਹੁੰਦੇ ਸੀ। ਇੱਕ ਦਿਨ ਬਹੁਤ ਭਾਰੀ ਮੀਂਹ ਆ ਗਿਆ ਭਾਈ, ਬਾਰਿਸ਼, ਗਲੀਆਂ 'ਚ ਚਿੱਕੜ ਹੋ ਗਿਆ ਤੇ ਰਸਤੇ ਜੋ ਕੱਚੇ ਹੁੰਦੇ ਸੀ। ਚਿੱਕੜ ਹੋਇਆ ਤਾਂ ਬਾਬਾ ਫਰੀਦ ਜੀ ਬਾਹਰ ਨਿਕਲਦੇ ਨੇ ਗੇਟ ਤੋਂ, ਦੇਖਦੇ ਨੇ ਚਿੱਕੜ ਹੀ ਚਿੱਕੜ ਆ। ਫਿਰ ਉਹ ਕਹਿੰਦੇ ਨੇ ਕਿ ਜੇ ਮੈਂ ਨਾ ਗਿਆ ਤਾਂ ਮੇਰਾ ਨੇਹ ਪਿਆਰ ਟੁੱਟ ਜਾਣਾ ਸਤਿਗੁਰ ਨਾਲ। ਤੇ ਇਹ ਉਹਨਾਂ ਨੇ ਸ਼ਬਦ ਉਚਾਰਨ ਕੀਤਾ ਸੀ ਭਾਈ। ਗਲੀਆਂ ਚਿੱਕੜ ਦੂਰ ਕਰ ਨਾਰ ਪਿਆਰੇ ਨੇਹੋ, ਚੱਲਾਂ ਤਾਂ ਭਿੱਜੇ ਕੰਬਲੀ, ਰਹਾਂ ਤਾਂ ਟੁੱਟੇ ਨੇਹੋ। ਵੀ ਜੇ ਮੈਂ ਚੱਲਦਾ ਤਾਂ ਕੰਬਲੀ ਭਿੱਜਦੀ ਆ, ਜੇ ਮੈਂ ਰਹਿਣਾ ਅੰਦਰ ਬਹਿਣਾ ਤਾਂ ਮੇਰਾ ਪਿਆਰ ਟੁੱਟਦਾ। ਫਿਰ ਮਹਾਰਾਜ ਬਾਬਾ ਫਰੀਦ ਜੀ ਕਹਿੰਦੇ, ਭਿੱਜੇ ਸਿੱਜੇ ਕੰਬਲੀ, ਅੱਲਾ ਵਰਸੇ ਨੇਹੋ, ਜਾਏ ਮਿਲਾਂ ਤਿਨਾ ਸੱਜਣਾ ਟੁੱਟੇ ਨਾਹੀ ਨੇਹੋ। ਕਹਿੰਦੇ ਸੱਜਣਾਂ ਨੂੰ ਮਿਲਣਾ ਜਾ ਕੇ, ਕੰਬਲੀ ਭਿੱਜਦੀ ਤਾਂ ਭਿੱਜ ਜਾਵੇ। ਬਾਬਾ ਫਰੀਦ ਜੀ ਦਾ ਸ਼ਬਦ ਉਚਾਰਨ ਕੀਤਾ ਹੋਇਆ ਭਾਈ। ਆਪਾਂ ਜਿਸ ਤਰ੍ਹਾਂ ਹੁਣ ਸੰਗਤਾਂ ਜੁੜੀਆਂ ਨੇ, ਅੱਜ ਇਹ ਵੀ ਸੰਗਤਾਂ ਐਸੇ ਤਰ੍ਹਾਂ ਆਈਆਂ ਨੇ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਭਾਈ। ਪਹਿਲਾਂ ਘਰਾਂ ਚੋਂ ਬਾਹਰ ਨਿਕਲਿਆ ਮੀਂਹ ਦੇ ਵਿੱਚ, ਬਾਰਿਸ਼ ਵਿੱਚ, ਗਲੀਆਂ 'ਚ ਵੀ ਚਿੱਕੜ।
ਜਿਨ੍ਹਾਂ ਨੂੰ ਪਿਆਰ ਆ ਭਗਤ ਰਵਿਦਾਸ ਜੀਆਂ ਨਾਲ, ਸਤਿਗੁਰਾਂ ਦੇ ਨਾਲ ਪਿਆਰ ਆ ਜਿਨ੍ਹਾਂ ਨੂੰ ਭਾਈ, ਉਹ ਆਪਣੇ ਘਰਾਂ ਚੋਂ ਬਾਹਰ ਨਿਕਲ ਕੇ ਦਰਬਾਰ ਸਾਹਿਬ ਪਹੁੰਚੇ ਨੇ। ਫਿਰ ਉਹਨਾਂ ਨੇ ਪ੍ਰਭਾਤ ਫੇਰੀ ਦੇ ਰੂਪ ਚ ਸੰਗਤਾਂ ਨੇ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਚਰਨ ਪਾ ਕੇ ਆਪਣਾ ਜੀਵਨ ਨੂੰ ਸਫਲਾ ਕੀਤਾ ਭਾਈ। ਸਾਰੀਆਂ ਸੰਗਤਾਂ ਬਹੁਤ ਵੱਡੇ ਭਾਗਾਂ ਵਾਲੀਆਂ ਨੇ ਭਾਈ, ਜਿਹੜੀਆਂ ਇੰਨੇ ਇਹੋ ਜਿਹੇ ਸਮੇਂ ਦੇ ਵਿੱਚ ਵੀ ਪਿਆਰ ਪੂਰਾ ਹੈ ਸੰਗਤ ਦਾ। ਇਹ ਨੇ ਸਾਧੂ, ਇਹ ਸਾਰੀ ਸੰਗਤ ਸਾਧੂ ਰੂਪ ਆ ਭਾਈ। ਸਾਧੂਆਂ ਦੇ ਕੋਈ ਮੱਥੇ ਤੇ ਕੋਈ ਅਲੱਗ ਨਹੀਂ ਲਿਖਿਆ ਹੁੰਦਾ, ਉਹਨਾਂ ਦਾ ਕੋਈ ਅਲੱਗ ਰੂਪ ਨਹੀਂ ਹੁੰਦਾ ਸਾਧੂਆਂ ਦਾ। ਇਹ ਸਾਧੂ ਨੇ ਜਿਹੜੇ ਅੱਜ ਸੰਗਤ ਵਿੱਚ ਬੈਠੇ ਨੇ ਜੁੜੇ। ਇਹੋ ਜਿਹੇ ਸਮੇਂ ਦੇ ਵਿੱਚ, ਠੰਡ ਦੇ ਵਿੱਚ ਵੀ ਇਹ ਨੇ ਸਾਧੂ ਭਾਈ, ਪੱਕੇ ਪ੍ਰੇਮੀ ਨੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਜਿਹੜੇ ਪੱਕੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ।
ਜਿਹੜੇ ਪੱਕੇ ਪ੍ਰੇਮੀ ਨੇ,
ਨਹੀਂ ਪਰਵਾਹ ਦੁਨੀਆ ਦੀ ਕਰਦੇ।
ਜਿਹੜੇ ਪੱਕੇ ਪ੍ਰੇਮੀ ਨੇ,
ਨਹੀਂ ਪਰਵਾਹ ਦੁਨੀਆ ਦੀ ਕਰਦੇ। ਸਤਿਗੁਰ ਦਾ ਰਸਤਾ ਪੱਕਾ ਏ, ਸਤਿਗੁਰ ਦਾ ਰਸਤਾ ਪੱਕਾ ਏ,
ਸਤਿਗੁਰ ਦਾ ਰਸਤਾ ਪੱਕਾ ਏ, ਸਤਿਗੁਰ ਦਾ ਰਸਤਾ ਪੱਕਾ ਏ।
ਕੱਚੇ ਕੱਚੇ ਤਰ ਜਾਂਦੇ, ਕੱਚੇ ਕੱਚੇ ਤਰ ਜਾਂਦੇ,
ਕੱਚੇ ਕੱਚੇ ਤਰ ਜਾਂਦੇ, ਕੱਚੇ ਕੱਚੇ ਤਰ ਜਾਂਦੇ।
ਸਤਿਗੁਰ ਦਾ ਰਸਤਾ ਪੱਕਾ ਏ, ਸਤਿਗੁਰ ਦਾ ਰਸਤਾ ਪੱਕਾ ਏ,
ਸਤਿਗੁਰ ਦਾ ਰਸਤਾ ਪੱਕਾ ਏ, ਸਤਿਗੁਰ ਦਾ ਰਸਤਾ ਪੱਕਾ ਏ।
ਕੱਚੇ ਕੱਚੇ ਤਰ ਜਾਂਦੇ, ਕੱਚੇ ਕੱਚੇ ਤਰ ਜਾਂਦੇ,
ਕੱਚੇ ਕੱਚੇ ਤਰ ਜਾਂਦੇ, ਕੱਚੇ ਕੱਚੇ ਤਰ ਜਾਂਦੇ।
ਲਾਲ ਰੰਗ ਜਿਸ ਕੋ ਲੱਗਾ, ਤਿਸ ਕੇ ਬੜ ਭਾਗਾ। ਲਾਲ ਰੰਗ ਜਿਸ ਕੋ ਲੱਗਾ, ਤਿਸ ਕੇ ਬੜ ਭਾਗਾ।
ਲਾਲ ਰੰਗ ਜਿਸ ਕੋ ਲੱਗਾ, ਤਿਸ ਕੇ ਬੜ ਭਾਗਾ। ਲਾਲ ਰੰਗ ਜਿਸ ਕੋ ਲੱਗਾ, ਤਿਸ ਕੇ ਬੜ ਭਾਗਾ।
ਮੈਲਾ ਕਦੇ ਨਾ ਹੋਵਈ, ਨਾ ਲਾਗੇ ਦਾਗਾ। ਮੈਲਾ ਕਦੇ ਨਾ ਹੋਵਈ, ਨਾ ਲਾਗੇ ਦਾਗਾ।
ਮੈਲਾ ਕਦੇ ਨਾ ਹੋਵਈ, ਨਾ ਲਾਗੇ ਦਾਗਾ। ਮੈਲਾ ਕਦੇ ਨਾ ਹੋਵਈ, ਨਾ ਲਾਗੇ ਦਾਗਾ।
ਉਹ ਮੈਲਾ ਕਦੇ ਨਾ ਹੋਵਈ, ਉਹ ਮੈਲਾ ਕਦੇ ਨਾ ਹੋਵਈ, ਨਾ ਮੈਲਾ ਕਦੇ ਨਾ ਹੋਵਈ, ਨਾ ਮੈਲਾ ਕਦੇ ਨਾ ਹੋਵਈ, ਨਾ ਲਾਗੇ ਦਾਗਾ, ਨਾ ਲਾਗੇ ਦਾਗਾ,
ਨਾ ਲਾਗੇ ਦਾਗਾ, ਨਾ ਲਾਗੇ ਦਾਗਾ।
ਗੁਰੂ ਮਹਾਰਾਜ ਕਹਿੰਦੇ, ਜਿਨ੍ਹਾਂ ਗੁਰੂ ਦੇ ਪਿਆਰ ਦਾ ਰੰਗ ਲੱਗ ਗਿਆ, ਉਹਨੂੰ ਲਾਲ ਰੰਗ ਕਿਹਾ ਗੁਰਬਾਣੀ ਦੇ ਵਿੱਚ। ਭਾਈ, ਜਿਨ੍ਹਾਂ ਨੂੰ ਗੁਰੂ ਦੇ ਪਿਆਰ ਦਾ ਰੰਗ ਲੱਗਿਆ ਹੋਇਆ, ਕਹਿੰਦਾ ਨਾ ਮੈਲਾ ਹੁੰਦਾ, ਨਾ ਉਹਨੂੰ ਕੋਈ ਦਾਗ ਲੱਗਦਾ, ਨਾ ਟੁੱਟਦਾ, ਨਾ ਗਲਦਾ, ਨਾ ਸੜਦਾ, ਨਾ ਉਹਨੂੰ ਕੋਈ ਪਾਣੀ ਡੋਲ੍ਹ ਸਕਦਾ, ਨਾ ਕੋਈ ਅੱਗ ਸਾੜ ਸਕਦੀ ਆ, ਜਿਨ੍ਹਾਂ ਦੇ ਹਿਰਦੇ 'ਚ ਪਿਆਰ ਵਸਿਆ ਹੋਇਆ ਗੁਰੂ ਪਿਆਰ ਮਹਾਰਾਜ ਦਾ। ਅੰਮ੍ਰਿਤ ਵੇਲੇ ਸੰਗਤਾਂ ਭਾਈ ਜਾਗਦੀਆਂ ਨੇ, ਗਲੀ ਗਲੀ ਦੇ ਵਿੱਚ ਫੇਰਾ ਪਾਉਂਦੀਆਂ ਨੇ। ਭਗਤ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਦੇ ਪ੍ਰਕਾਸ਼ ਦਿਹਾੜੇ ਸਾਰੀ ਸੰਗਤ ਮਨਾ ਰਹੀ ਹੈ ਭਾਈ। ਹੁਣ ਥੋੜ੍ਹੇ ਦਿਨ ਰਹਿ ਗਏ ਨੇ, ਉਹਨਾਂ ਦਾ ਦਿਹਾੜਾ, ਜਨਮ ਦਿਹਾੜਾ ਆਉਣ ਵਾਲਾ ਹੈ। ਉਹਦੇ ਪਿਆਰ ਦੇ ਵਿੱਚ ਸੰਗਤਾਂ 14 ਜਨਵਰੀ ਤੋਂ ਲੈ ਕੇ ਗਲੀ ਗਲੀ ਦੇ ਵਿੱਚ ਭਾਈ ਹੋਕਾ ਦੇ ਰਹੀਆਂ ਨੇ। ਇਹ ਫਰਜ਼ ਬਣਦਾ, ਚੌਕੀਦਾਰਾਂ ਹੋਕਾ ਏ, ਇਹ ਚੌਕੀਦਾਰ ਹੋਕਾ ਦੇ ਰਹੇ ਆ ਭਾਈ ਗਲੀ ਗਲੀ ਦੇ ਵਿੱਚ ਕਿ ਭਗਤ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ, ਸਾਰੇ ਜਾਗੋ, ਉਹਨਾਂ ਦੇ ਨਾਮ ਤੇ ਗੁਰਬਾਣੀ ਪੜ੍ਹੋ। ਉੱਠ ਕੇ ਅੰਮ੍ਰਿਤ ਵੇਲੇ ਜਾਗੋ, ਉਹਨਾਂ ਦੇ ਨਾਮ ਤੇ ਗੁਰਬਾਣੀ ਪੜ੍ਹੋ। ਉਹਨਾਂ ਨੇ ਇਹੀ ਭਗਤੀ ਤੇ ਇਹੀ ਨਾਮ ਵੰਡਿਆ ਸੰਗਤਾਂ ਨੂੰ। ਸਾਰੇ ਸੰਗਤਾਂ ਨਾਮ ਵੰਡਦੇ ਸੀ, ਜੋੜੇ ਗੰਢਦੇ ਸੀ। ਉਹਨਾਂ ਨੇ ਆਪਣੇ ਮਾਤਾ ਪਿਤਾ ਦੇ ਗ੍ਰਹਿ ਵਿਖੇ 21 ਸਾਲ ਬਾਅਦ ਕਹਿੰਦੇ ਉਹਨਾਂ ਦਾ ਜਨਮ ਹੋਇਆ। 21 ਸਾਲ ਮਾਤਾ ਕਲਸਾ ਜੀ ਦੇ ਘਰ ਕੋਈ ਔਲਾਦ ਨਹੀਂ ਸੀ ਹੋਈ। 21 ਸਾਲ, 21ਵੇਂ ਸਾਲ ਜਾ ਕੇ, 20 ਸਾਲ ਔਲਾਦ ਨਹੀਂ ਸੀ ਹੋਈ, 21ਵੇਂ ਸਾਲ ਜਾ ਕੇ ਭਗਤ ਰਵਿਦਾਸ ਜੀ ਦਾ ਉਹਨਾਂ ਦੇ ਘਰ ਪ੍ਰਕਾਸ਼ ਹੋਇਆ ਭਾਈ। ਜਿਹੜੀ ਮਾਤਾ ਧੰਨੋ, ਧੰਨੋ ਬਾਈ, ਉਹ ਇਹਨਾਂ ਦੇ ਨੇੜੇ ਰਹਿੰਦੀ ਸੀ। ਜਿਹੜੇ ਇਹਨਾਂ ਭਗਤ ਰਵਿਦਾਸ ਜੀ ਦੇ ਪਿਤਾ ਸੀ ਸੰਤੋਖ ਦਾਸ, ਸੰਤੋਖ ਦਾਸ ਉਹਨਾਂ ਦਾ ਨਾਮ, ਉਹ ਮਾਤਾ ਧੰਨੋ ਨੂੰ ਬੁਲਾ ਕੇ ਲੈ ਕੇ ਆਏ। ਕਹਿੰਦੇ, ਸਾਡੇ ਘਰ ਬੱਚਾ ਆਉਣ ਵਾਲਾ, ਥੋੜ੍ਹਾ ਜਲਦੀ ਆਓ। ਜਦੋਂ ਮਾਤਾ ਜੀ ਉਹ ਆਈ ਧੰਨੋ, ਤਾਂ ਉਹਨਾਂ ਨੇ ਆ ਕੇ, ਨੇਤਰਾਂ ਤੋਂ ਦਿਖਦਾ ਨਹੀਂ ਸੀ, ਬਹੁਤ ਹੀ ਘੱਟ ਦਿਖਦਾ ਸੀ ਨੇਤਰਾਂ ਤੋਂ। ਉਹ ਕਹਿੰਦੇ, ਚਲੋ ਕੋਈ ਨਹੀਂ, ਇਹਦਾ ਤਜਰਬਾ ਹੈ, ਬੱਚੇ ਨੂੰ ਜਨਮ ਦਵਾਵਾਂਗੇ ਪਰਮਾਤਮਾ ਦੀ ਕਿਰਪਾ ਦੇ ਨਾਲ। ਜਦੋਂ ਮਾਤਾ ਕਲਸਾਂ ਦੇ ਘਰ ਲਾਲ ਪੈਦਾ ਹੋਇਆ ਨਾ, ਕਹਿੰਦੇ ਮਾਤਾ ਜੀ ਨੇ, ਮਾਤਾ ਧੰਨੋ ਜੀ ਨੇ ਉਹਨਾਂ ਦਾ ਮੱਥਾ ਚੁੰਮਿਆ ਕਿ ਉਹ ਇੰਨਾ ਸੋਹਣਾ ਨੂਰ ਸੀ ਉਹਨਾਂ ਦਾ ਕਿ ਉਹ ਹੱਸਦੇ ਸੀ ਜਨਮ ਵੇਲੇ, ਜਨਮ ਲੈਣ ਤੋਂ ਬਾਅਦ ਰੋਏ ਨਹੀਂ ਹੈਗੇ, ਉਹ ਮੁਸਕਰਾਉਂਦੇ ਸੀ। ਮਾਤਾ ਧੰਨੋ ਨੇ ਉਹਨਾਂ ਦਾ ਮੱਥਾ ਚੁੰਮਿਆ। ਜਦੋਂ ਮੱਥਾ ਚੁੰਮਿਆ ਤਾਂ ਉਹ ਐਸੀਆਂ ਕਿਰਨਾਂ ਭਗਤ ਰਵਿਦਾਸ ਜੀ ਨੇ ਆਪਣੇ ਅੰਦਰੋਂ ਛੱਡੀਆਂ, ਉਹ ਮਾਤਾ ਜੀ ਦੇ ਨੇਤਰਾਂ 'ਚ ਭਾਈ ਜੋਤ ਆ ਗਈ ਸੀ। ਉਹਨਾਂ ਨੂੰ ਦਿਖਣ ਲੱਗ ਗਿਆ, ਉਹਨਾਂ ਰੌਲਾ ਪਾਤਾ। ਕਹਿੰਦੇ ਮਾਤਾ ਜੀ ਕਹਿੰਦੇ, ਮੈਨੂੰ ਤਾਂ ਸਾਰਾ ਕੁਝ ਸਾਫ਼ ਦਿਖਣ ਲੱਗ ਗਿਆ, ਮੇਰੀ ਤਾਂ ਅੱਖਾਂ ਖੋਲ੍ਹਤੀਆਂ ਇਸ ਬਾਲਕ ਨੇ, ਇਹ ਤਾਂ ਕੋਈ ਅਨੋਖੀ ਜੋਤ ਆਈ ਆ। ਕਾਂਸ਼ੀ ਦੇ ਵਿੱਚ ਭਾਈ ਭਗਤ ਰਵਿਦਾਸ ਜੀ ਦੀ ਜੈ ਜੈਕਾਰ ਹੋਈ। ਪੰਡਤਾਂ ਨੇ ਵਿਰੋਧ ਕੀਤਾ, ਬ੍ਰਾਹਮਣਾਂ ਨੇ ਬਹੁਤ ਵਿਰੋਧ ਕੀਤਾ, ਪਰ ਜਿਹੜੇ ਭਗਤ ਰੱਬ ਦੇ ਪਿਆਰੇ ਹੁੰਦੇ ਨੇ, ਉਹ ਕਿਸੇ ਦੀ ਪਰਵਾਹ ਨਹੀਂ ਕਰਦੇ, ਉਹ ਆਪਣਾ ਰਸਤਾ ਨਹੀਂ ਛੱਡਦੇ, ਆਪਣੇ ਰਸਤੇ ਚੱਲਦੇ ਜਾਂਦੇ ਨੇ। ਘਰਾਂ ਦੇ ਵਿੱਚ ਵੀ ਦੇਖ ਲਓ, ਕਿਹੋ ਜਿਹੇ ਪਰਿਵਾਰ ਦੇ ਮੈਂਬਰ ਆਪਣੇ ਨਾਲ ਰਹਿੰਦੇ ਹੋਣ, ਜਿਹੜੇ ਰੱਬ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਦੇ ਰਸਤੇ ਲੱਗੇ ਹੀ ਰਹਿੰਦੇ ਨੇ, ਉਹ ਆਪਣਾ ਰਸਤਾ ਨਹੀਂ ਬਦਲਦੇ। ਜਿੰਨੀਆਂ ਮਰਜ਼ੀ ਉਹਨਾਂ ਤੇ ਮੁਸੀਬਤਾਂ ਆ ਜਾਣ, ਜਿਨ੍ਹਾਂ ਦੇ ਅੰਦਰ ਪਿਆਰ ਵਸਿਆ ਹੋਇਆ ਗੁਰੂ ਦਾ, ਉਹ ਆਪਣਾ ਰਸਤਾ ਨਹੀਂ ਛੱਡਦੇ ਹੁੰਦੇ ਭਾਈ। ਜਿਨ੍ਹਾਂ ਨੇ ਛੱਡਣਾ, ਉਹ ਬਹਾਨਾ ਹੀ ਲੈ ਲੈਂਦੇ ਨੇ, ਉਹ ਬਹਾਨਾ ਲੈ ਲੈਂਦੇ ਨੇ ਕੋਈ ਨਾ ਕੋਈ, ਸਾਡੇ ਘਰ 'ਚ ਇਹ ਆ, ਸਾਡੇ ਘਰ 'ਚ ਉਹ ਆ, ਮੈਂ ਇਹਦੇ ਕਰਕੇ ਨਾਮ ਨਹੀਂ ਜਪ ਸਕਦਾ, ਅਸੀਂ ਸੰਗਤ ਨਹੀਂ ਕਰ ਸਕਦੇ, ਸਾਡੇ ਪਰਿਵਾਰ ਦੀ ਲਾਈਨ ਸਹੀ ਨਹੀਂ।
ਉਹ ਪਰਿਵਾਰ ਦੀ ਲਾਈਨ ਸਹੀ ਹੋਵੇ ਨਾ ਹੋਵੇ, ਬੰਦਿਆ ਤੂੰ ਕੱਲਾ ਆਇਆ ਤਾਂ ਕੱਲੇ ਨੇ ਜਾਣਾ, ਕਿਸੇ ਨੇ ਤੇਰੇ ਨਾਲ ਨਹੀਂ ਜਾਣਾ। ਤੂੰ ਕੱਲਾ ਹੀ ਆਇਆ, ਕੱਲੇ ਨੇ ਜਾਣਾ, ਲੇਖਾ ਦੇਣਾ ਪੈਣਾ ਜਾ ਕੇ। ਆਪੋ ਆਪਣੀ ਜ਼ਿੰਦਗੀ ਦਾ ਹਿਸਾਬ ਕਿਤਾਬ, ਕਿਸੇ ਧੀ ਪੁੱਤ ਦੇ ਨਾਲ ਨਹੀਂ ਜਾਣਾ, ਕਿਸੇ ਪਤੀ ਦੇ ਨਾਲ ਨਹੀਂ ਜਾਣਾ, ਕਿਸੇ ਮਾਂ ਬਾਪ ਦੇ ਨਾਲ ਨਹੀਂ ਜਾਣਾ। ਹਿਸਾਬ ਕਿਤਾਬ ਆਪਣੀ ਜ਼ਿੰਦਗੀ ਦਾ ਖੁਦ ਦੇਣਾ ਜਾ ਕੇ। ਇਸੇ ਕਰਕੇ ਭਗਤ ਜੀ ਨੇ ਨਾਮ ਵੰਡਿਆ ਭਾਈ, ਸਾਰੇ ਆਪਾਂ ਉਹਨਾਂ ਦੇ ਨਾਮ ਤੇ ਇੱਕ ਸ਼ਬਦ ਹੋਰ ਲਾਉਣਾ ਹੈ, ਫਿਰ ਸਮਾਪਤੀ ਕਰਨੀ ਆ। ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਅਬ ਗਤਿ ਔਰ ਕਿਆ ਕੀਜੈ, ਅਬ ਗਤਿ ਔਰ ਕਿਆ ਕੀਜੈ।
ਅਬ ਗਤਿ ਔਰ ਕਿਆ ਕੀਜੈ, ਅਬ ਗਤਿ ਔਰ ਕਿਆ ਕੀਜੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਜਨ ਕੋ ਮੂਲ ਨ ਦੀਜੈ, ਜਨ ਕੋ ਮੂਲ ਨ ਦੀਜੈ।
ਜਨ ਕੋ ਮੂਲ ਨ ਦੀਜੈ, ਜਨ ਕੋ ਮੂਲ ਨ ਦੀਜੈ।
ਬਹੁਤ ਜਨਮ ਵਿਛੜੇ ਤੇ ਮਾਧੋ, ਜਨਮ ਤੁਮਾਰੇ ਲੇਖੇ।
ਬਹੁਤ ਜਨਮ ਵਿਛੜੇ ਤੇ ਮਾਧੋ, ਜਨਮ ਤੁਮਾਰੇ ਲੇਖੇ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਬਲ ਬਲ ਜਾਉ ਰਮਈਆ ਕਾਰਣੇ, ਬਲ ਬਲ ਜਾਉ ਰਮਈਆ ਕਾਰਣੇ।
ਬਲ ਬਲ ਜਾਉ ਰਮਈਆ ਕਾਰਣੇ, ਬਲ ਬਲ ਜਾਉ ਰਮਈਆ ਕਾਰਣੇ।
ਕਾਰਨ ਕਰਮ ਮੋਲ, ਕਾਰਨ ਕਰਮ ਮੋਲ।
ਕਾਰਨ ਕਰਮ ਮੋਲ, ਕਾਰਨ ਕਰਮ ਮੋਲ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਦਰਸ਼ਨ ਦੇਖੇ, ਸਿਰ ਪਰ ਦਰਸ਼ਨ ਦੇਖੇ।
ਸਿਰ ਤੇ ਦਰਸ਼ਨ ਦੇਖੇ, ਸਿਰ ਤੇ ਦਰਸ਼ਨ ਦੇਖੇ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ। ਚਿਰ ਤੇ ਦਰਸ਼ਨ ਦੇਖੇ ਜੀ, ਦਰਸ਼ਨ ਦੇਖੇ।
ਦਰਸ਼ਨ ਦੇਖੇ, ਚਿਰ ਦਰਸ਼ਨ ਦੇਖੇ।
ਚਿਰ ਦਰਸ਼ਨ ਦੇਖੇ ਜੀ, ਚਿਰ ਦਰਸ਼ਨ ਦੇਖੇ।
ਚਿਰ ਦਰਸ਼ਨ ਦੇਖੇ ਜੀ, ਚਿਰ ਦਰਸ਼ਨ ਦੇਖੇ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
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 ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ। ਲੇਖੇ ਵਿੱਚ ਲਾ ਲਿਓ ਜੀ, ਜਨਮ ਤੁਮਾਰੇ ਲੇਖੇ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਬਹੁਤ ਜਨਮ ਵਿਛੜੇ ਤੇ ਮਾਧੋ, ਬਹੁਤ ਜਨਮ ਵਿਛੜੇ ਤੇ ਮਾਧੋ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਚਿਰ ਭਇਓ ਦਰਸ਼ਨ ਦੇਖੇ, ਚਿਰ ਭਇਓ ਦਰਸ਼ਨ ਦੇਖੇ।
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 ਵਾਹਿਗੁਰੂ, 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 ਵਾਹਿਗੁਰੂ।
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 ਵਾਹਿਗੁਰੂ, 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 ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਦਿਵਸ ਰਾਤ ਗੁਣ ਗਾਈਐ, ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਜੇ ਧਰਮ ਜੋਤ, ਕਰਨੀ ਆਪੋ ਆਪਣੀ, ਤੇ ਨੇੜੇ ਤੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਗੇ।
ਦੋ ਹੈ ਜੀ।
ਸਤਿ ਸ੍ਰੀ ਅਕਾਲ। ਸੋ ਭਾਈ ਸੰਗਤ ਵੱਲੋਂ ਬੇਨਤੀ ਹੈ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਕੱਲ੍ਹ ਨੂੰ ਇੱਕ ਰਣਜੀਤ ਸਿੰਘ ਸੁਪੁੱਤਰ ਭੁਪਿੰਦਰ ਸਿੰਘ ਦਾ, ਸੋ ਦੂਜਾ ਹੈ ਜੋ ਸੁੱਖਾ ਬੱਗੀ ਦਾ ਜਿਹਨੂੰ ਕਹਿੰਦੇ, ਉਹਨਾਂ ਦੇ ਘਰ ਵਿਖੇ ਜਾਣਾ ਹੈ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਆਪਾਂ ਸਵੇਰੇ ਅੰਮ੍ਰਿਤ ਵੇਲੇ ਸਮੇਂ ਸਿਰ ਪਹੁੰਚ ਕੇ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਭਾਈ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜਿਨ੍ਹਾਂ ਨੇ ਕਿ ਭਾਈ ਮੁੱਖ ਸੇਵਾਦਾਰਾਂ ਦੀ ਦੋ ਪਾਉ ਨਾਲ ਸੇਵਾ ਕੀਤੀ ਹੈ। ਸੋ ਗੁਰੂ ਸਾਹਿਬ ਕਿਰਪਾ ਕਰਨ, ਪਰਿਵਾਰ ਦੀ ਸੇਵਾ ਲੇਖੇ ਵਿੱਚ ਲਾਉਣ, ਪਰਿਵਾਰ ਨੂੰ ਚੜ੍ਹਦੀਆਂ ਕਲਾਂ ਵਿੱਚ ਰੱਖਣ, ਪਰਿਵਾਰ ਵਿੱਚ ਖੁਸ਼ੀਆਂ ਬਖਸ਼ਣ ਜੀ। ਸੋ ਸਮੂਹ ਸੰਗਤਾਂ ਨੂੰ ਪਤਾ ਹੀ ਲੱਗ ਗਿਆ ਹੈ, ਕੱਲ੍ਹ ਨੂੰ ਭਾਈ ਆਪਾਂ ਦੋ ਪਰਿਵਾਰਾਂ ਦੇ ਗ੍ਰਹਿ ਵਿਖੇ ਜਾ ਕੇ ਹਾਜ਼ਰੀ ਭਰਨੀ ਹੈ। ਸੋ ਸਮੂਹ ਸੰਗਤਾਂ ਤੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਸੋ ਹੁਣ ਆਪਾਂ ਚਾਹ ਪਾਣੀ ਛਕ ਕੇ ਜੀ ਖੁਸ਼ੀਆਂ ਲੈਣੀਆਂ ਹਨ। ਸੋ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।